ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਆਪਾਂ ਮਨੀ ਪਲਾਂਟ ਬਾਰੇ ਗੱਲ ਕਰਾਂਗੇ। ਵਾਸਤੂ ਸ਼ਾਸਤਰ ਅਨੁਸਾਰ ਮਨੀ ਪਲਾਂਟ ਸਿਰਫ ਇੱਕ ਸਜਾਵਟੀ ਪੌਦਾ ਨਹੀਂ, ਇਹ ਧਨ, ਸੁੱਖ, ਸ਼ਾਂਤੀ ਤੇ ਤਰੱਕੀ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਆ। ਪਰ ਕਈ ਲੋਕ ਗਲਤੀ ਕਰ ਗਲਤੀਆਂ ਕਰਦੇ ਹਨ, ਇਹਨੂੰ ਗਲਤ ਦਿਸ਼ਾ ਵਿੱਚ ਲਗਾ ਲੈਂਦੇ ਆ, ਜਿਸ ਨਾਲ ਘਰ ਵਿੱਚ ਪੈਸਾ ਆਉਣ ਦੇ ਰਸਤੇ ਖੁੱਲ੍ਹਣ ਦੀ ਬਜਾਏ ਰਸਤੇ ਬੰਦ ਹੋ ਜਾਂਦੇ ਆ, ਪੈਸਾ ਆਉਣ 'ਚ ਰੁਕਾਵਟ ਹੋ ਜਾਂਦੀ ਆ। ਵਾਸਤੂ ਸ਼ਾਸਤਰ ਅਨੁਸਾਰ ਮਨੀ ਪਲਾਂਟ ਨੂੰ ਹਮੇਸ਼ਾ ਦੱਖਣ ਪੂਰਬ ਇਸ ਦਿਸ਼ਾ ਵਿੱਚ ਰੱਖਣਾ ਚਾਹੀਦਾ ਆ। ਇਹ ਦਿਸ਼ਾ ਅੱਗ ਦਾ ਤੱਤ ਹੈ ਮੰਨੀ ਜਾਂਦੀ ਆ ਤੇ ਮਨੀ ਪਲਾਂਟ ਵਿੱਚ ਮੌਜੂਦ ਹਵਾ, ਰੰਗ ਤੇ ਜਲ ਤੱਤ ਅੱਗ ਨਾਲ ਮਿਲ ਕੇ ਧਨ ਨੂੰ ਆਕਰਸ਼ਿਤ ਕਰਦੇ ਆ। ਇਸ ਕਰਕੇ ਇਹ ਦਿਸ਼ਾ ਵਿੱਚ ਹੀ ਹਮੇਸ਼ਾ ਪੌਦੇ ਨੂੰ ਰੱਖੋ। ਆਪਾਂ ਦੁਬਾਰਾ ਫਿਰ ਤੁਹਾਨੂੰ ਦੱਸ ਦਿੰਦੇ ਹਾਂ, ਦੱਖਣ ਪੂਰਬ ਦਿਸ਼ਾ ਵਿੱਚ ਮਨੀ ਪਲਾਂਟ ਦਾ ਪੌਦਾ ਲਗਾਉਣਾ ਚਾਹੀਦਾ ਆ, ਫੇਰ ਹੀ ਜਿਹੜਾ ਹੈਗਾ ਆ ਧਨ ਆਉਣ ਦੇ ਰਸਤੇ ਖੁੱਲ੍ਹਦੇ ਆ। ਪਰ ਜੇ ਤੁਸੀਂ ਇਸ ਪੌਦੇ ਨੂੰ ਉੱਤਰ ਪੂਰਬ ਜਾਂ ਪੱਛਮ ਦਿਸ਼ਾ ਵਿੱਚ ਰੱਖ ਲੈਂਦੇ ਆ ਤਾਂ ਇਸ ਨਾਲ ਪੈਸੇ ਆਉਣ ਦੇ ਰਸਤੇ ਜਿਹੜੇ ਬੰਦ ਹੋ ਜਾਂਦੇ ਆ, ਰੁਕਾਵਟ ਆਉਣੀ ਸ਼ੁਰੂ ਹੋ ਜਾਂਦੀ ਆ, ਜਾਂ ਫਿਰ ਬੇਕਾਰ ਦੇ ਝਗੜੇ, ਚਿੰਤਾ ਤੇ ਪੈਸੇ ਨੂੰ ਖਰਚ ਕਰਨ ਦੇ ਜਿਹੜੇ ਹੈਗੇ ਰਸਤੇ ਖੁੱਲ੍ਹ ਜਾਂਦੇ ਆ, ਮਤਲਬ ਅਚਾਨਕ ਹੀ ਖਰਚਾ ਜਿਹੜਾ ਹੋ ਜਾਂਦਾ ਆ। ਇਹ ਗਲਤੀਆਂ ਤੁਸੀਂ ਕਦੇ ਨਾ ਕਰੋ, ਭੁੱਲ ਕੇ ਵੀ ਕਦੇ ਮਨੀ ਪਲਾਂਟ ਨੂੰ ਸੁੱਕਣ ਨਾ ਦਿਓ, ਹਮੇਸ਼ਾ ਇਹਨੂੰ ਪਾਣੀ ਪਾਉਂਦੇ ਰਹੋ। ਇਸ ਨੂੰ ਪਾਣੀ ਤਰੋ ਤਾਜ਼ਾ ਪਾ ਕੇ ਰੱਖਣਾ ਆ ਤੇ ਪੱਤੇ ਇਹਦੇ ਹਮੇਸ਼ਾ ਸਾਫ਼ ਸੁਥਰੇ ਰੱਖਣੇ ਆ, ਧੂਲ ਮਿੱਟੀ ਆ ਜਿਹੜੀ ਜ਼ਿਆਦਾ ਇਸ 'ਤੇ ਨਹੀਂ ਹੋਣੀ ਚਾਹੀਦੀ। ਕਿਸੇ ਹੋਰ ਦੇ ਘਰੋਂ ਟਾਹਣੀ ਚੋਰੀ ਕਰਕੇ ਨਾ ਲਿਆਓ। ਅਕਸਰ ਲੋਕ ਇਹ ਕਹਿੰਦੇ ਆਗੇ ਵੀ ਆਪਾਂ ਮਨੀ ਪਲਾਂਟ ਚੋਰੀ ਕਰਕੇ ਲਗਾਈਏ ਤਾਂ ਜਿਹੜੀ ਧਨ ਦੀ ਪ੍ਰਾਪਤੀ ਹੁੰਦੀ ਹੈ ਤੇ ਮਨੀ ਪਲਾਂਟ ਵੱਧ ਫੈਲਦਾ ਆ, ਪਰ ਇਹਨੂੰ ਚੋਰੀ ਕਰਕੇ ਨਹੀਂ ਲਾਉਣਾ ਚਾਹੀਦਾ। ਇਹਨੂੰ ਹਮੇਸ਼ਾ ਆਪਣੀ ਜੇਬ 'ਚੋਂ ਪੈਸੇ ਕੱਢ ਕੇ ਖਾ ਖਰੀਦ ਕੇ ਲਾਉਣਾ ਚਾਹੀਦਾ ਆ, ਫੇਰ ਜਿਹੜੇ ਹੈਗੇ ਆ ਧਨ ਪ੍ਰਾਪਤੀ ਦੇ ਰਸਤੇ ਜ਼ਿਆਦਾ ਖੁੱਲ੍ਹ ਜਾਣਗੇ। ਜੇ ਤੁਸੀਂ ਮਨੀ ਪਲਾਂਟ ਨੂੰ ਤਾਂਬੇ ਦੇ ਜਾਂ ਹਰੇ ਰੰਗ ਦੇ ਗਮਲੇ ਵਿੱਚ ਲਾਉਂਦੇ ਆ ਦੱਖਣ ਪੂਰਬ ਦਿਸ਼ਾ ਵਿੱਚ, ਤਾਂ ਵਾਸਤੂ ਸ਼ਾਸਤਰ ਅਨੁਸਾਰ ਲਕਸ਼ਮੀ ਜੀ ਦੀ ਕਿਰਪਾ ਸਦਾ ਬਣੀ ਰਹਿੰਦੀ ਹੈ, ਕਿਉਂਕਿ ਇਹ ਦਿਸ਼ਾ ਜਿਹੜੀ ਹੈ ਮਾਂ ਲਕਸ਼ਮੀ ਜੀ ਦੀ ਦਿਸ਼ਾ ਮੰਨੀ ਜਾਂਦੀ ਆ। ਤੇ ਤੁਸੀਂ ਮਨੀ ਪਲਾਂਟ ਲਗਾਉਣਾ ਆ ਤੇ ਆਪਣੇ ਪ੍ਰਭੂ ਦਾ ਨਾਮ ਲੈਣਾ ਹੈ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਧਨ ਦੀ ਪ੍ਰਾਪਤੀ ਦੇ ਲਈ। ਸੋ ਮਨੀ ਪਲਾਂਟ ਨੂੰ ਕਦੇ ਵੀ ਤੁਸੀਂ ਸੁੱਕਣ ਨਾ ਦਿਓ, ਹਮੇਸ਼ਾ ਉਹਨੂੰ ਪਾਣੀ ਪਾਓ, ਤਰੋ ਤਾਜ਼ਾ ਰੱਖੋ। ਟਾਹਣੀ ਕਦੇ ਕਿਸੇ ਦੇ ਘਰੋਂ ਚੋਰੀ ਕਰਕੇ ਨਹੀਂ ਲੈ ਕੇ ਆਉਣੀ। ਧੰਨਵਾਦ।